ਸਾਹਿਬ ਦੀ ਹੁਕਮ ਦੇ ਅਕੋਰਡਿੰਗ ਆਪਾਂ ਅੱਜ ਗੌਰਮੈਂਟ ਕਾਲਜ ਦੇ ਬਾਹਰ ਨਾਕਾ ਲਾਇਆ। ਆਪਾਂ ਦੇਖਿਆ ਕਿ ਜਿਹੜੀ ਕੁੜੀ ਨੂੰ ਰੋਕੀਦਾ ਨਾ, ਕਿਸੇ ਕੋਲ ਵੀ ਲਾਇਸੈਂਸ ਨਹੀਂ ਆ ਤੇ ਹਰ ਇੱਕ ਕੁੜੀ ਕੋਲ ਇੱਕ ਸੌ ਦਸ ਸੀਸੀ ਐਕਟਿਵਾ ਚਲਾ ਰਹੀ ਹੈ। ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਅਠਾਰਾਂ ਸਾਲ ਤੋਂ ਥੱਲੇ ਬੱਚੇ ਨੇ, ਉਹ ਇੱਕ ਸੌ ਦਸ ਸੀਸੀ ਐਕਟਿਵਾ ਨਹੀਂ ਚਲਾ ਸਕਦੇ। ਉਹਨਾਂ ਵਾਸਤੇ ਪੰਜਾਹ ਸੀਸੀ ਉਹ ਚਲਾ ਸਕਦੇ ਨੇ, ਪਰ ਉਹਦੇ ਵਿੱਚ ਵੀ ਕੰਡੀਸ਼ਨ ਹੈ ਵਾ ਕਿ ਉਹਨਾਂ ਦਾ ਲਰਨਿੰਗ ਲਾਇਸੈਂਸ ਬਹੁਤ ਜ਼ਰੂਰੀ ਹੈ। ਆਪਾਂ ਸਪੋਜ਼ ਕਰੋ ਜਿੰਨੀਆਂ ਵੀ ਲੜਕੀਆਂ ਰੋਕੀਆਂ, ਕਿਸੇ ਵੀ ਲੜਕੀ ਕੋਲ ਇੱਕ ਵੀ ਲਾਇਸੈਂਸ ਨਹੀਂ ਨਿਕਲਿਆ ਤੇ ਟ੍ਰੈਫਿਕ ਇੰਚਾਰਜ ਜੀ ਨੇ ਅ, ਉਹਨਾਂ ਦੇ ਚਲਾਨ ਕੀਤੇ ਆ। ਬਾਕੀ ਮੈਂ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਬੱਚੇ ਜੇ ਘਰੋਂ ਚੱਲਣਾ ਵਾ ਤੇ ਲਾਇਸੈਂਸ ਬਹੁਤ ਜ਼ਰੂਰੀ ਹੈ, ਕਾਗਜ਼ ਸਾਰੇ ਬਹੁਤ ਜ਼ਰੂਰੀ ਹੈ, ਪਰ ਆਪਾਂ ਅੰਡਰ ਏਜ ਦੇ ਚਲਾਨ ਕਰ ਰਹੇ ਸੀ, ਇਸ ਕਰਕੇ ਕਿਸੇ ਵੀ ਬੱਚੀ ਕੋਲੋਂ ਅੱਜ ਲਾਇਸੈਂਸ ਨਹੀਂ ਨਿਕਲਿਆ। ਸਾਰੀਆਂ ਬੱਚੀਆਂ ਲਾਇਸੈਂਸ ਬਣਵਾਉਣ, ਜੇਕਰ ਅਠਾਰਾਂ ਸਾਲ ਤੋਂ ਥੱਲੇ ਆ ਤਾਂ ਪੰਜਾਹ ਸੀਸੀ ਚਲਾਉਣ ਤੇ ਲਰਨਿੰਗ ਜ਼ਰੂਰ ਬਣਵਾਉਣ। ਉੱਪਰ ਵਾਲੇ ਜਿਹੜੇ ਨੇ, ਉਹ ਆਪਣਾ ਲਾਇਸੈਂਸ ਲੈ ਕੇ ਨਾਲ ਚੱਲਣ।
ਦੇਖਿਆ ਜਾਂਦਾ ਕਿ ਜਦੋਂ ਤੁਸੀਂ ਰੋਕਦੇ ਹੋ ਤਾਂ ਝੱਟ ਹੀ ਫੋਨ ਕੱਟ ਕੇ ਪਹਿਲਾਂ ਗੱਲ ਕਰਵਾਉਣਾ ਚਾਹੁੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਮ, ਆਪਾਂ ਤੇ ਸਰ ਕਿਸੇ ਦੀ ਗੱਲ ਨਹੀਂ ਸੁਣਦੇ, ਆਪਾਂ ਜੋ ਰੂਲ ਆ ਉਹਦੇ ਅਕੋਰਡਿੰਗਲੀ ਕਰਦੇ ਆ ਜੀ। ਜਿੰਨੀਆਂ ਵੀ ਬੱਚਿਆਂ ਨੇ ਕਿਹਾ ਵਾ, ਆਪਾਂ ਜਿੰਨਾ ਅ, ਇਹ ਜੇ ਇਸ ਤਰ੍ਹਾਂ ਸਰ ਸਾਰਿਆਂ ਦਾ ਫੋਨ ਸੁਣਦੇ ਤੇ ਆਪਾਂ ਉਹਨੂੰ ਕੋਈ ਚਲਾਨ ਹੀ ਨਾ ਕਰਦੇ।
ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਜੋ ਮੁਹਿੰਮ ਚਲਾਈ ਗਈ ਦੀ ਆ ਵੀ ਅੰਡਰ ਏਜ ਬੱਚਿਆਂ ਨੂੰ ਅਵੇਅਰ ਕਰਨਾ ਵਾ ਵੱਧ ਤੋਂ ਵੱਧ ਸਕੂਲਾਂ ਵਿੱਚ ਜਾ ਕੇ, ਰੋਡ ਦੇ ਉੱਤੇ ਜਾ ਕੇ। ਅੱਜ ਅਸੀਂ ਗੌਰਮੈਂਟ ਕਾਲਜ ਦੇ ਬਾਹਰ ਡੀਸੀ ਆਫਿਸ ਦੇ ਚਾਈਲਡ ਪ੍ਰੋਟੈਕਸ਼ਨ ਅਫਸਰ ਜੋਸ਼ੀ ਸਾਹਿਬ ਸਾਡੇ ਨਾਲ, ਉਹਨਾਂ ਦਾ ਸਟਾਫ ਸਾਡੇ ਨਾਲ ਹੈ ਔਰ ਇਹਨਾਂ ਨੇ ਇੱਕ ਮੁਹਿੰਮ ਚਲਾਈ ਆ ਵੀ ਅੰਡਰ ਏਜ ਬੱਚਿਆਂ ਨੂੰ ਸਕੂਲਾਂ ਜਾਂ ਕਾਲਜਾਂ ਦੇ ਬਾਹਰ ਜਾ ਕੇ ਰੋਕ ਕੇ ਉਹਨਾਂ ਨੂੰ ਅਵੇਅਰ ਕਰਨਾ ਵਾ ਔਰ ਅਸੀਂ ਅਵੇਅਰ ਕਰ ਰਹੇ ਹਾਂ। ਔਰ ਜਿਹੜੇ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਨੇ ਰੋਕਿਆ ਵਾ ਔਰ ਲੜਕੀਆਂ ਨੂੰ ਅਵੇਅਰ ਕੀਤਾ ਵਾ ਸਪੈਸ਼ਲ ਵੀ ਇਹ ਦੇਸ਼ ਦਾ ਭਵਿੱਖ ਹੈ, ਇਹਨਾਂ ਵਿੱਚੋਂ ਕੋਈ ਡਾਕਟਰ, ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਉਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈ ਹੈਲਮਟ ਪਾਉਣਾ ਵਾ। ਔਰ ਇਹੀ ਲ- ਲੜਕੀਆਂ ਨੂੰ ਅੱਜ ਰੋਕ ਕੇ ਇਹੋ ਹੀ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਪਣੇ ਹੈਲਮਟ ਪਾਓ, ਆਪਣੇ ਜਿਹੜੀ ਅੰਡਰ ਏਜ ਬੱਚੇ ਹੈਗੇ ਆ ਉਹ ਪੰਜਾਹ ਸੀਸੀ ਦੀ ਗੱਡੀ ਲੈ ਕੇ ਹੀ ਚਲਾਉਣ, ਇੱਕ ਸੌ ਦਸ ਸੀਸੀ ਐਕਟਿਵਾ ਨਹੀਂ ਚਲਾ ਸਕਦੇ ਉਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ, ਔਰ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ ਉਹ ਆਪਣਾ ਲਾਇਸੈਂਸ ਬਣਾ ਕੇ ਪ੍ਰੋਪਰ ਔਰ ਉਹਨੂੰ ਚਲਾ ਸਕਦੇ ਆ।
ਅੱਜ ਤੇ ਚਲਾਨ ਵੀ ਕੀਤੇ ਗਏ ਬੱਚਿਆਂ ਦੇ?
ਬਿਲਕੁਲ, ਲੜਕੀਆਂ ਦੇ ਚਲਾਨ ਵੀ ਮੈਡਮ ਨਾਲ ਨਾਲ ਲੜਕੀਆਂ ਦੇ ਚਲਾਨ ਕਰਾਏ। ਜਿਹੜੇ ਲੜਕੀਆਂ ਅੰਡਰ ਏਜ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ, ਉਹਨਾਂ ਨੇ ਵੀ ਇਹੀ ਅੱਜ ਚਲਾਨ ਕੀਤੇ ਆ ਔਰ ਉਹਨਾਂ ਨੂੰ ਅਵੇਅਰ ਵੀ ਕੀਤਾ ਵਾ ਵੀ ਹੈਲਮਟ ਪਾਓ ਔਰ ਆਪਣੇ ਲਰਨਿੰਗ ਲਾਇਸੈਂਸ ਬਣਾਓ ਤੇ ਪੰਜਾਹ ਸੀਸੀ ਦੀ ਐਕਟਿਵਾ ਚਲਾਓ।